कपूरथला के गांव बानो लंगा में जमीनी विवाद को लेकर दो पक्षों में जमकर झड़प हुई। लगभग 10 मरले की जमीन के टुकड़े को लेकर दो पक्ष के आमने सामने हो गए और दोनों पक्षों के लोग जो हैं घायल हो चुके हैं। घटना के दौरान हवेली के अंदर पड़े सामान को आग लगा दी गई और तोड़फोड़ की गई है। घटना की सूचना मिलते ही पुलिस मौके पर पहुंची और लेकिन तब तक कई बारी लोग वहां से भाग निकले। इस दौरान घटना की वीडियो सीसीटीवी कैमरे में कैद हुई, जिससे पता चलता है कि किस तरह से दोनों पक्षों में मारपीट और तोड़फोड़ हुई है। एक पक्ष का कहना है कि उसका इस जमीन के लंबे समय से कब्जा है और मालिकाना हक को लेकर अदालत में एक केस भी चल रहा। उनका आरोप है कि दूसरा पक्ष जानबूझकर जमीन पर कब्जा करना चाहता है, लेकिन दूसरे पक्ष का दावा है कि उसने कुछ समय पहले ही जमीन की रजिस्ट्री करवाई है और अपना हक लेने के लिए वहां पहुंचे थे। उनका कहना है कि पंचायत में भी इस संबंध में फैसला हो चुका है। और उधर दूसरी तरफ पुलिस ने मामले की जांच शुरू कर दी है। पुलिस अधिकारियों का कहना है कि घायलों का इलाज जो है सरकारी अस्पताल में चल रहा है। दोनों पक्षों के बयानों के आधार पर जांच की जा रही है और कार्रवाई जारी है। पुलिस ने सीसीटीवी फुटेज को भी कब्जे में ले लिया और आरोपियों की पहचान करके कोशिश कर रहे हैं। उधर ही दूसरी तरफ लोगों का कहना है कि चिंता जताते हुए प्रशासन से मांग की है कि मामले की निष्पक्ष जांच होनी चाहिए ताकि जो दोषियों के खिलाफ कड़ी कार्रवाई की जा सके। लोगों का कहना है कि इस तरह की घटनाएं इलाके में अशांति का कारण बन सकती है।
ਕੀ ਨਾਂ ਆਪਣਾ?
ਸਵਰਨ ਕੌਰ।
ਕੀ ਗੱਲ ਹੋਈ ਆ?
ਇਹ ਢੀਂਬਾ ਬਹੁਤ ਮਾਰੀਆਂ ਪੁੱਤ ਸਾਡੇ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ। ਮੈਂ ਤਾਂ ਅੰਦਰ ਬੈਠੀ ਸੀ ਵਿਹੜੇ 'ਚ ਪੁੱਤ ਆਪਦੇ 'ਚ ਅੰਦਰ। ਬਾਹਰੋਂ ਕੁੰਡਾ ਲਾ ਕੇ ਉਦੋਂ ਹੀ ਪਤਾ ਲੱਗਾ ਜੋ ਟੈ ਟੈ ਕੰਧਾਂ ਟੋਲਣ ਲੱਗ ਪਏ ਤੇ ਸਾਡੇ ਢੀਂਬਾ ਕੁੱਟ ਵਾੜ ਵਾੜ ਪੱਕੀਆਂ ਸਾਡੇ ਮਾਰ ਦਿੱਤੀਆਂ। ਮੇਰਾ ਮੁੰਡਾ ਜਿਹੜਾ ਉਹ ਵੀ ਵਿਚਾਰਾ ਘਰ ਨਹੀਂ, ਬਾਹਰ ਨਹੀਂ ਸੀ, ਉਦੋਂ ਜਦ ਦੇਖਿਆ ਤਾਂ ਉਹ ਵੀ ਪਰਾਂ ਤੇ। ਮੈਂ ਕਿਹਾ ਵਾਜੋ ਵਾਜੋ, ਮੇਰੀ ਨਿੱਕੀ ਜਿਹੀ ਇੱਕ ਕੁੜੀ 2 ਸਾਲਾਂ ਦੀ ਪੋਤੀ ਮੇਰੀ ਦੀ, ਉਹਦੇ ਵੀ ਬੇਟੀ ਇੱਕ ਉਹ ਵਿਚਾਰੀ ਅੰਦਰ ਕਰ ਦਿੱਤੀ। ਉਹ ਨੂੰਹ ਹੀ ਸੀ ਮੇਰੀ ਇਕੱਲੀ, ਉਹ ਹਰ ਨਹੀਂ ਸੀ ਅਸੀਂ। ਮੈਂ ਤਾਂ ਇਹਨਾਂ ਨੇ ਫੜ ਫੜ ਇੱਟਾਂ ਧੌਣ ਚ ਮੇਰੇ ਪਿੱਛੇ ਵੱਜਿਆ, ਰੋੜਾ ਦੇਖ ਲਓ ਕਿੱਡਾ ਵੱਜਿਆ ਮੇਰੇ ਤਾਂ ਏਦਾਂ ਧੌਣ ਨਹੀਂ ਹੋ। ਇਹਨਾਂ ਤਾਂ ਭੰਨ ਭੰਨ ਗੰਦ ਇੰਨਾ ਸਾਡੀ ਕੁੜੀ ਚਿੜੀਆਂ ਨੂੰ ਇੰਨਾ ਕੀਤੀ, ਇੰਨਾ ਗੰਦ ਵੱਢਿਆ ਪੁੱਤ, ਕਦੇ ਬੰਨਾ ਨਹੀਂ ਛੱਡਿਆ।
ਤੁਹਾਡੇ ਲੱਗੀ ਆ ਸੱਟਾਂ ਵੀ ਲੱਗੀਆਂ?
ਲੱਗੀਆਂ, ਬਹੁਤ ਸੱਟਾਂ ਮਾਰੀਆਂ ਪੁੱਤਾਂ ਦੇ, ਆ ਸੱਟਾਂ ਲੱਗੀ ਇੱਥੇ।
ਕੀ ਮਾਰਿਆ ਕੀ ਤੁਹਾਡੇ?
ਇੱਟਾਂ, ਇੱਟਾਂ, ਇੱਟਾਂ ਪੁੱਤ ਤੋੜ ਤੋੜ ਕੇ ਕੰਧਾਂ ਨਾਲ ਇੱਟਾਂ ਮਾਰੀਆਂ ਸਾਡੇ ਤੇ, ਵਾਰ ਵਾਰ ਕੇ ਢੀਵਾ ਮਾਰੀਆਂ ਫੜ ਫੜ।
ਹੁਣ ਮੰਗ ਕੀ ਕਰਦੇ ਹੋ?
ਹਾਂਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਕਰਦੇ ਸਾਨੂੰ ਹੁਣ ਪੂਰਾ ਸਰਪਾਤ ਦੇਣਾ ਚਾਹੀਦਾ ਹੈ, ਜਿੱਦਾਂ ਹੁਣ ਸਾਨੂੰ ਮਾਰ, ਮੈਂ 100 ਸਾਲ ਦੀ ਮੇਰੀ ਉਮਰ ਹੋ ਚੱਲੀ, ਮੈਂ ਤਾਂ ਬੋਲਦੀ ਨਹੀਂ, ਮੈਂ ਤਾਂ ਚੁੱਪ ਕਰਕੇ ਬੈਠੀ ਹਾਂ। ਤੁਹਾਨੂੰ ਪੂਰਾ ਇਨਸਾਫ ਦੇਵੋ, ਇਹਨਾਂ ਨੂੰ ਹੋਣਾ ਚਾਹੀਦਾ, ਪਰਚੇ ਹੋਣੇ ਚਾਹੀਦੇ ਸਭ ਕੁਛ। ਏਦਾਂ ਚਾਹੀਦਾ, ਕਰਨਾ ਚਾਹੀਦਾ। ਮੈਂ ਤਾਂ ਲੜੀ ਵੀ ਨਹੀਂ, ਮੈਂ ਤਾਂ ਬੋਲੀ ਨਹੀਂ ਪੁੱਤ, ਮੈਂ ਤਾਂ ਬੋਲੀ ਨਹੀਂ ਕੁਛ ਵੀ।
ਕੌਣ ਹੈ, ਕੌਣ ਸੀ ਇਹ ਬੰਦਾ?
ਆ ਬੰਦੇ ਮੇਰਾ ਕੋਈ ਵੀ ਨਹੀਂ ਸੀ, ਪੁੱਤ ਵੀ ਘਰੇ ਬੈਠਾ ਸੀ। ਬੰਦੇ ਉਹਨਾਂ ਦੇ ਸੀ, ਸਾਡੇ ਸੀ ਬੰਦੇ ਦਾ ਸਾਰੇ। ਇੱਕ ਉਹਦਾ ਭਤੀਜਾ ਨਸੀਬ ਕੌਰ ਦਾ, ਇੱਕ ਉਹਦਾ ਮੁੰਡਾ, ਇੱਕ ਹੋਰ 100 ਮੁੰਡਾ ਇਕੱਠਾ ਆਇਆ ਸੀ, ਇਕੱਠਾ ਕਰਕੇ ਉਹਨਾਂ ਨੇ ਪੁੱਤ। ਫਿਰ ਬੁੜੀਆਂ ਲਿਆਂਦੀਆਂ ਵਿੱਚ ਇਕੱਠੀਆਂ ਕਰਕੇ ਪੰਜ ਆਏ, 50-60 ਬੁੜੀਆਂ ਆਈਆਂ ਪੁੱਤ ਨਾਲ ਉਹਨਾਂ ਦੇ। ਫਿਰ ਉਹਨਾਂ ਨੇ ਬੰਦੇ 50 ਅੰਦਰ ਉਹਨਾਂ ਦੇ ਆਪਣੇ ਬਰਾਂਡੇ ਅੰਦਰ ਲਾ ਹੋਏ ਸੀ, ਬਾਲ ਆਏ ਅੰਦਰ ਆਏ ਪੁੱਤ। ਜਦੋਂ ਕੋਠੇ ਚੜ੍ਹ ਕੇ ਜੋ ਦੇਖਿਆ ਤਾਂ ਉਦੋਂ ਦਾ ਉਦੋਂ ਹੀ ਵਾਰਨੀ ਕਰਨੇ ਪਾਤਗਾ, ਸਾਨੂੰ ਤਾਂ ਪਤਾ ਹੀ ਨਹੀਂ ਲੱਗਾ ਵੀ ਕਦੋਂ ਮਾਰੀਆਂ, ਪਤਾ ਹੀ ਨਹੀਂ ਬਸ। ਉੱਤੇ ਕੰਧਾਂ ਤੇ ਚੜ੍ਹ ਕੇ ਕੁੜੀ ਚਿੜੀ ਇੰਨਾ ਸਾਰਾ ਪਿੰਡ ਦੇਖੇ, ਕਿਸੇ ਪਿੰਡ ਦਾ ਘਾਰਾ ਨਹੀਂ ਛਡਾਇਆ ਆ ਕੇ, ਨਾ ਸਰਪੰਚ ਨਾ ਕਿਸੇ ਨੇ ਸਾਨੂੰ ਪੁੱਛਿਆ ਨਹੀਂ, ਕਿਸੇ ਨੇ ਸਾਨੂੰ ਪੁੱਛਿਆ ਨਹੀਂ ਕਿ ਉਹ ਛਡਾ ਦੇ ਉੱਥੋਂ ਜਾਂ ਕੀ ਗੱਲ।
ਕੀ ਨਾਂ ਆਪਣਾ?
ਨਸੀਬ ਕੌਰ।
ਤੇ ਤੁਸੀਂ ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਭਾਣ ਲੰਗੇ ਦੇ ਰਹਿਣ ਵਾਲੇ।
ਠੀਕ ਹੈ। ਤੇ ਕੀ ਇਹ ਮਾਮਲਾ ਕੀ ਹੈ ਸਾਰਾ ਜਿਹੜਾ ਦੂਜੀ ਧਿਰ ਤੁਹਾਡੇ ਤੇ ਆਰੋਪ ਲਾ ਰਹੀ ਹੈ ਜਗ੍ਹਾ ਨੂੰ ਲੈ ਕੇ?
ਰੋਕ ਆ ਰਹੀ ਆ, ਅਸੀਂ ਸਾਰਾ ਕੁਝ ਮੁੱਲ ਖਰੀਦੀ ਆ, ਜਗ੍ਹਾ ਲਈ ਆ, ਸਾਡੇ ਕੋਲ ਰਜਿਸਟਰੀ ਆ ਸਾਡੇ।
ਕਦੋਂ ਲਿੱਤੀ ਸੀ?
ਹੈ?
ਕਦੋਂ ਲਿੱਤੀ ਸੀ?
ਰਜਿਸਟਰੀ ਸਾਡੇ ਕੋਲ ਆ, ਇੰਤਕਾਲ ਸਾਡੇ ਕੋਲ ਹੋਇਆ। ਇਹ ਸਾਡੇ ਨਾਲ ਧੱਕਾ ਕਰ ਰਿਹਾ, ਮੇਰਾ ਵੀਰ ਸਾਡੇ ਨਾਲ ਧੱਕਾ ਬਹੁਤ ਕਰ ਰਿਹਾ ਵਾ।
ਕੌਣ ਕਰ ਰਿਹਾ?
ਮੰਗਲ ਸਿੰਘ। ਮੰਗਲ ਸਿੰਘ ਸਾਡੇ ਨਾਲ ਧੱਕਾ ਕਰ ਰਿਹਾ ਵਾ।
ਪਰ ਉਹਨਾਂ ਦਾ ਆਰੋਪ ਇਹ ਹੈ ਕਿ ਤੁਸੀਂ ਉਹਨਾਂ ਦੀ ਜਗ੍ਹਾ ਤੇ ਜਾ ਕੇ 25-30 ਮੁੰਡੇ ਜਾ ਕੇ ਉਹਨਾਂ ਦੀ ਜਗ੍ਹਾ ਤੇ ਹਮਲਾ ਜਿਹੜਾ ਉਹ ਕੀਤਾ ਗਿਆ।
ਠੀਕ ਆ।
ਤੇ ਇੱਟਾਂ ਰੋੜੇ ਚਲਾਏ ਗਏ ਉਹਨਾਂ ਤੇ ਵੀ।
ਉਹਨਾਂ ਨੇ ਇੱਟਾਂ ਰੋੜੇ ਮੇਰੇ ਚਲਾਏ, ਪਹਿਲੋਂ ਮੇਰੇ ਚਲਾਏ ਤੇ ਮੇਰਾ ਪੁੱਤ ਮੈਨੂੰ ਬਰਦਾਸ਼ਤ ਕਰ ਸਕਦਾ, ਵੇਖ ਸਕਦਾ? ਫੇਰ ਮੇਰੇ ਪੁੱਤ ਨੇ ਬੰਦੇ ਸੱਦੇ ਆ, ਫੇਰ ਮੇਰੇ ਮੁੰਡੇ ਨੇ ਸੱਦੇ ਆ, ਠੀਕ ਆ, ਸੱਦੇ ਆ। ਮੇਰੇ ਇੱਟਾਂ ਰੋੜੇ ਆ ਮੇਰੇ ਮਾਰਿਆ, ਜੇ ਮੇਰੇ ਦਿਲ ਚ ਵੱਜ ਜਾਂਦਾ, ਜੇ ਮਰ ਜਾਂਦੀ ਤੇ ਫੇਰ। ਹਾਂ, ਤੇ ਮੇਰੇ ਬਾਂਹ ਤੇ ਮਾਰਿਆ ਮੇਰੇ, ਇਹਨਾਂ ਨੇ ਮਾਰਿਆ, ਮੰਗਲ ਸਿੰਘ ਨੇ ਮਾਰਿਆ, ਮੰਗਲ ਸਿੰਘ।
ਹੁਣ ਮੰਗ ਕੀ ਕਰਦੇ ਹੋ?
ਮੰਗ ਅਸੀਂ ਜਗ੍ਹਾ ਲੈਣੀ ਆ।
ਜਗ੍ਹਾ ਸਾਡੀ ਆ, ਰਜਿਸਟਰੀ ਸਾਡੇ ਕੋਲ, ਜਗ੍ਹਾ ਕੀ ਲੈਣੀ, ਜਗ੍ਹਾ ਸਾਡੀ।
ਜਗ੍ਹਾ ਸਾਡੀ ਆ, ਸਾਰਾ ਕੁਝ ਸਾਡਾ ਵਾ, ਸਾਰਾ ਸਾਡੀ ਰਜਿਸਟਰੀ ਹੋਈ ਰਜਿਸਟਰੀ ਸਾਡੀ ਹੋਈ ਹੋਈ ਆ, ਸਾਰਾ ਕੁਝ ਸਾਡੇ ਕੋਲ ਆ।
ਸਾਡੇ ਕੋਲ।
ਕਿਹੜਾ ਕਾਗਜ਼ ਆ ਜਿਹੜਾ ਨਹੀਂ ਸਾਡੇ ਕੋਲ ਬਣਿਆ ਮੇਰਾ ਵੀਰ? ਸਾਰਾ ਦੇਖ ਲਾ, ਸਾਰਾ ਕੁਝ ਬਣਿਆ ਸਾਡੇ ਕੋਲ।
ਮੇਰਾ ਨਾਮ ਸੁਖਪ੍ਰੀਤ ਕੌਰ ਆ।
ਤੁਸੀਂ ਕਿਹੜੇ ਪਿੰਡ ਦੇ?
ਮੈਂ ਭਾਣੋ ਲੰਗੇ ਦੀ ਆ ਵੈਸੇ, ਤੇ ਵੈਸੇ ਮੈਂ ਵਿਆਹੀ ਲੱਗ ਗਈ ਆ ਆਪਣੇ ਪਿੰਡ ਦੇ।
ਤੇ ਇਹ ਜਿਹੜਾ
ਇਹ ਮਾਤਾ ਜੀ ਮੇਰੇ ਦਾਦੀ ਜੀ ਆ ਤੇ ਸਾਡੇ ਨਾਲ ਅੱਜ ਬਹੁਤ ਜ਼ਿਆਦਾ ਮਤਲਬ ਇਹਨਾਂ ਧੱਕਾਸ਼ਾਹੀ ਕੀਤੀ। ਹਾਲਾਂਕਿ ਅਸੀਂ ਘਰ ਨਹੀਂ ਸੀਗੀਆਂ ਤੇ ਆਹ ਸਾਡੇ ਕੈਮਰੇ ਲੱਗੇ ਹੋਏ, ਇਹਨਾਂ ਨੇ ਸਾਡੇ ਕੈਮਰੇ ਭੰਨੇ। ਮਤਲਬ 70-80 ਬੰਦੇ ਸੀਗੇ, ਜ਼ਿਆਦਾ ਹੀ ਸੀਗੇ, ਬੁੜੀਆਂ ਨਾਲ ਲੈ ਕੇ ਆਏ ਸੀਗੇ ਤੇ ਇਹਨਾਂ ਨੇ ਕਿਰਪਾਨਾਂ, ਇਹਨਾਂ ਦੇ ਹਥਿਆਰ ਇਹਨਾਂ ਦੇ ਕੋਲ ਸੀਗੇ ਤੇ ਇਹਨਾਂ ਨੇ ਸਾਨੂੰ ਮਾਰਨ ਦੀ ਕੋਸ਼ਿਸ਼ ਕੀਤੀ। ਸਾਡੀਆਂ ਕੰਧਾਂ ਤੇ ਚੜ੍ਹ ਕੇ ਅੰਦਰ ਰੋੜੇ ਵਹਾਏ ਤੇ ਮੇਰੀ ਦਾਦੀ ਦੇ ਵੱਜੇ ਆ ਤੇ ਇਹਨਾਂ ਨੇ ਸੱਟਾਂ ਮਾਰੀਆਂ ਉਹਨਾਂ ਦੇ। ਤੇ ਇਹ ਪੁਲਿਸ ਇਸ ਟਾਈਮ ਸਾਡੀ ਕੋਈ ਕਾਰਵਾਈ ਨਹੀਂ ਕਰਦੀ। ਮੈਂ 112 ਤੇ ਅਸੀਂ ਸ਼ਹਿਰੋਂ ਫੋਨ ਲਾਉਂਦੀਆਂ, ਪੰਜ ਵਾਰੀ ਫੋਨ ਮੈਂ ਲਾਇਆ। ਮੈਂ ਕਿਹਾ ਤੁਹਾਨੂੰ ਉਦੋਂ ਉਦੋਂ ਤੁਸੀਂ ਜਾਓਗੇ ਜਦੋਂ ਸਾਡੇ ਨਾਲ ਸਾਰਾ ਕੁਝ ਹੋ ਗਿਆ। ਤੇ ਮੇਰੇ ਮਾਪੇ ਨੂੰ ਮਾਰਨ ਤੱਕ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਸਭ ਕੁਝ। ਮੇਰੀ ਨਿੱਕੀ ਜਿਹੀ 3 ਸਾਲਾਂ ਦੀ ਕੁੜੀ ਉੱਥੇ, ਉਹਨੂੰ ਦਬਦਬ ਅੰਦਰ ਚੱਕਿਆ ਕਿ ਤੈਨੂੰ ਨਾ ਬਹੁਤ ਕੁਝ ਹੋ ਜਾਵੇ, ਹਨਾ। ਇਹ ਬੰਦੇ ਸਾਡੇ ਨਾਲ ਦੇ ਗੁਆਂਢੀ ਆ। ਤਾਂ ਇਹ ਤਿੰਨ ਧਿਰਾਂ ਉੱਠ ਹਟੀਆਂ, ਸਾਡਾ ਕਬਜ਼ਾ ਤੇ ਸਾਡਾ ਕੇਸ ਲੱਗਾ ਹੋਇਆ ਜਦ ਸਾਰਾ ਕੁਝ ਸਾਡਾ। ਜੇ ਤੁਹਾਡੇ ਕੋਲ ਪ੍ਰੂਫ ਹੈਗਾ, ਤੁਸੀਂ ਚਲ ਜਾਓ ਉੱਥੇ, ਆਪਣੇ ਕੋਰਟ 'ਚ ਜਾਓ, ਸਾਡਾ ਕੇਸ ਲੱਗਾ ਹੋਇਆ, ਹਨਾ। ਜੇ ਸੱਚੇ ਹੋਣ ਤਾਂ। ਇਹ ਸੱਚੇ ਨਹੀਂ ਗੇ ਇਸ ਟਾਈਮ ਹੈਗੇ। ਇਹ ਸਾਡੇ ਤੇ ਦਬਾਅ ਪਾਉਣ ਡੇ, ਸਾਨੂੰ ਮਾਰਨ ਦੀ ਕੋਸ਼ਿਸ਼ ਵੀ ਕਰਨੀ। ਇਹ ਹੁਣ ਅਸੀਂ ਕਦੀ ਅਸੀਂ ਐਂ ਜਾਂਦੇ ਹਾਂ, ਸਾਡੇ ਪਿੱਛੇ ਦੇਖਦੇ ਹੋਰੀ ਤਰ੍ਹਾਂ ਸਾਡੇ ਵੱਲ ਕਿ ਤੁਹਾਨੂੰ ਸਾਨੂੰ ਮਾਰਨ ਦੀ ਕੋਸ਼ਿਸ਼ ਕਰਨ। ਇਹਨਾਂ ਤੋਂ ਬਹੁਤ ਡਰ ਆ। ਡੈਡੀ ਮੇਰਾ ਪਹਿਲੇ ਵੀ ਕੰਪਲੇਂਟ ਕਰਕੇ ਆ ਕਿ ਸਾਨੂੰ ਇਹਨਾਂ ਤੋਂ ਖਤਰਾ, ਕੋਈ ਕਾਰਵਾਈ ਕੁਛ ਨਹੀਂ ਹੋਇਆ।
ਮੰਗ ਇਹ ਕਰਦੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਨੇ ਜੋ ਇਹਨਾਂ ਨੇ ਅੱਜ ਸਾਡੇ ਨਾਲ ਕੀਤਾ ਵਾ, ਜੋ ਇਹਨਾਂ ਨੇ ਅੱਜ ਨਾ ਗੁੰਡਾਗਰਦੀ ਕੀਤੀ ਆ, ਇਹਨਾਂ ਤੇ ਐਕਸ਼ਨ ਲਿਆ ਜਾਵੇ, ਇਹਨਾਂ ਦੇ ਪਰਚੇ ਕੱਟ ਹੋਣ। ਕਿ ਇਹ ਕੀ ਮਤਲਬ ਕੀ ਆ ਕਿ ਪੁਲਿਸ ਦੀ ਮੌਜੂਦਗੀ ਵਿੱਚ ਇਹ ਕਬਜ਼ੇ ਤੇ ਮਤਲਬ ਕਰਨ ਇਹ ਮਤਲਬ ਕਿ ਇਦਾਂ ਕਰਦੇ ਪਏ ਸੀ, ਪੂਰੀ ਗੁੰਡਾਗਰਦੀ ਐ ਪੂਰੀ ਕਿ ਪੁਲਿਸ ਹਾਂਜੀ ਆਈ ਸੀ, ਆਈ ਸੀ ਪੁਲਿਸ ਮੌਜੂਦ ਸੀ, ਸਾਡੇ ਤੇ ਜ਼ੋਰ ਪਾਉਂਦੇ। ਪਹਿਲਾਂ ਜਦੋਂ ਆਏ ਸੀ, ਮਤਲਬ ਪਹਿਲਾਂ ਵੀ ਆਹਟੇ ਸਾਡੇ ਕੋਲ ਸਾਰੀਆਂ ਵੀਡੀਓ ਪ੍ਰੂਫ, ਫੋਟੋ, ਐਵਰੀਥਿੰਗ ਸਾਰਾ ਕੁਝ ਹੈਗਾ ਸਾਡੇ ਤੋਂ। ਅਸੀਂ ਕੋਈ ਝੂਠੇ ਨਹੀਂਗੇ। ਸਾਡੇ ਕੋਲ ਹੁਣ ਵੀ ਤੁਸੀਂ ਮੰਗੂਗੇ ਨਾ ਫੋਟੋ ਵੀਡੀਓ ਕੁਝ ਵੀ, ਸਾਡੇ ਕੋਲ ਸਾਰਾ ਕੁਝ ਹੈਗਾ ਵਾ। ਤੇ ਇਹਨਾਂ ਨੂੰ ਤੁਸੀਂ ਪੁੱਛੋ ਤਾਂ ਅਸੀਂ ਕੀ ਕਿਹਾ ਇਹਨਾਂ ਨੂੰ ਜਾਂ ਕੁਝ ਵੀ ਹੈਗਾ। ਅਸੀਂ ਤਾਂ ਇਹ ਬੋਲਦੇ ਨਹੀਂ ਤਾਂ ਕਰਕੇ ਅਸੀਂ ਇਹਨਾਂ ਨੇ ਇਹਨਾਂ ਨਸੀਬ ਕੌਰ ਤੇ ਜੋਗਿੰਦਰ ਸਿੰਘ ਉਹਦੇ ਘਰ ਕਰਮ ਸਿੰਘ ਨਹੀਂ,
ਨਾਮ ਕੀ ਆ ਬੰਦੇ ਦਾ?
ਨਸੀਬ ਕੌਰ, ਮਹਿੰਦਰ ਸਿੰਘ।
ਮਹਿੰਦਰ ਸਿੰਘ ਤੇ ਕਰਮਜੀਤ ਉਹਦਾ ਮੁੰਡਾ ਵਾ। ਤੇ ਇਹ ਮੁੰਡੇ ਲਿਆ ਲਿਆ ਕੇ ਇਹਨਾਂ ਦਾ ਦੋਤਾ ਵਾ ਵਿੱਚ, ਇਹਨਾਂ ਦਾ ਜਵਾਈ ਆ ਗਾਂ, ਇਹਨਾਂ ਦਾ ਜੋ ਵੀ ਹੈਗਾ ਨਣਦੋਈ ਆ, ਇਹ ਸਾਰੇ ਆਣ ਆਣ ਕੇ ਧੱਕਾ ਕਰਨ ਡਏ ਆ ਤੀਜੇ ਪਾਸਿਓਂ ਆਣ ਆਣ ਕੇ, ਕੁੜੀ ਆ ਨਾਲੇ ਦੋਤਾ ਇਹਨਾਂ ਦਾ ਆ। ਹੁਣ ਵੀ ਸਾਨੂੰ ਇੱਕ ਹਿਸਾਬ ਦਾ ਇਦਾਂ ਕਰਦੇ ਆ ਕਿ ਤੁਹਾਨੂੰ ਅਸੀਂ ਬਸ ਮਾਰ ਹੀ ਦੇਣਾ ਵਾ। ਇਹ ਚੀਜ਼ਾਂ ਆਏ ਨੇ, ਇਹ ਸਾਨਾ ਕਰਦੇ ਪਏ।
ਇਹ ਵੀ ਸਾਡੇ ਧਿਆਨ ਦੇ ਵਿੱਚ ਆਇਆ। ਉਹਨਾਂ ਨੇ ਭਾਣੋ ਲੰਗੇ ਇੱਕ ਪਲਾਟ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਭੰਨ ਤੋੜ ਕੀਤੀ ਹੈ ਕਾਫੀ। ਮੌਕੇ ਤੇ ਸਾਡੀ 112 ਦੀ ਟੀਮ ਵੀ ਗਈ ਸੀ ਤੇ ਸਾਰੇ ਵੈਰੀਫਾਈ ਕੀਤਾ, ਮੈਂ ਖੁਦ ਵੀ ਜਾ ਰਹੀ ਹਾਂ ਤੇ ਜਿੱਦਾਂ ਦੀ ਵੀ ਸੂਰਤ ਹੋਏਗੀ ਉਸ ਹਿਸਾਬ ਦੇ ਨਾਲ ਅਸੀਂ ਵੈਰੀਫਾਈ ਕਰ ਰਹੇ ਹਾਂ। ਹਲੇ ਇਹਨਾਂ ਦੇ ਅਕੋਰਡਿੰਗ ਇੱਕ ਦੋ ਬੰਦਿਆਂ ਦੇ ਨਾਮ ਆਈਡੈਂਟੀਫਾਈ ਕਰ ਰਹੇ ਹਾਂ। ਬਾਕੀ ਜਿਨ੍ਹਾਂ ਜਿਨ੍ਹਾਂ ਦਾ ਇਹ ਲਿਖਾਣਗੇ ਬਿਆਨ ਲਿਖਾਣ, ਜਿਸ ਹਿਸਾਬ ਨਾਲ ਇਹ ਬਿਆਨ ਲਿਖਾਣਗੇ ਉਸ ਹਿਸਾਬ ਨਾਲ। ਐਕਚੁਅਲ ਦੇ ਵਿੱਚ ਇਹ ਜਗ੍ਹਾ ਜਿਹੜੀ ਹੈਗੀ ਹੈ ਕਿਸੇ ਦੇ ਨਾਮ ਤੇ ਸੀਗੀ, ਬਟ ਹੁਣ ਉਹ ਵੀ ਵੈਰੀਫਿਕੇਸ਼ਨ ਅੰਡਰ ਵੈਰੀਫਿਕੇਸ਼ਨ ਹੈ। ਸਾਰਾ ਪੂਰਾ ਮਾਮਲਾ ਤਫਤੀਸ਼ ਦੇ ਦੌਰਾਨ ਹੁਣ ਅੱਗੇ ਕਲੀਅਰ ਕਰਕੇ ਉਸ ਅਕੋਰਡਿੰਗ ਜੋ ਵੀ ਬਣਦੀ ਕਾਰਵਾਈ ਹੈਗੀ ਨਾ ਉਹ ਅਮਲ ਵਿੱਚ।